ਜਿਹੜੀ ਪੰਜਾਬ ਦੀ ਵੰਡ ਹੈ, ਉਹ ਸਿਰਫ ਧਰਤੀ ਦੀ ਵੰਡ ਨਹੀਂ ਸੀ, ਇੱਕ ਪੂਰੀ ਸਿਵਲਾਈਜੇਸ਼ਨ 'ਤੇ ਹਮਲਾ ਸੀਗਾ, ਇੱਕ ਪੂਰਾ ਸੱਭਿਆਚਾਰ ਅਤੇ ਇੱਕ ਪੂਰੀ ਕੌਮ ਦਾ ਜਿਹੜਾ ਆਪਾਂ ਕਹਿ ਦਈਏ ਕਿ ਆਰਥਿਕ, ਰਾਜਨੀਤਿਕ, ਸਮਾਜਿਕ ਅਤੇ ਹਿਸਟੋਰੀਕਲ ਬੈਕਗਰਾਊਂਡ ਹੀ ਖਤਮ ਕਰ ਦਿੱਤਾ ਗਿਆ।
ਹੂੰ।
ਖਾਸ ਕਰ ਬ੍ਰਿ ਬ੍ਰਿਟਿਸ਼ ਦੀ ਜ਼ਿੰਮੇਵਾਰੀ ਬਣਦੀ ਸੀ ਵੀ ਇੱਕ ਲੋਕ ਜਿਹੜੇ ਮਿਹਨਤੀ ਵੀ ਸਨ, ਜਿਹੜੇ ਵਫਾਦਾਰ ਵੀ ਸਨ ਅਤੇ ਜਿਨ੍ਹਾਂ ਨੇ ਮਿਹਨਤ ਕਰਕੇ ਇਸ ਧਰਤੀ ਨੂੰ ਆਬਾਦ ਕੀਤਾ ਅਤੇ ਉਹਨਾਂ ਨੂੰ ਬਿਲਕੁਲ ਹੀ ਇਸ ਧਰਤੀ ਤੋਂ ਉਜਾੜ ਦਿੱਤਾ ਗਿਆ ਅਤੇ ਉਹ ਅੱਜ ਵੀ ਪੂਰੀ ਦੁਨੀਆ ਦੇ ਵਿੱਚ ਮਾਰੇ ਮਾਰੇ ਫਿਰ ਰਹੇ ਹੈ।
ਹੂੰ। ਜੀ।
ਪਰ ਉਹਨਾਂ ਨੂੰ ਇੱਕ ਤਰ੍ਹਾਂ ਆਪਦੀ ਧਰਤੀ ਤੋਂ ਦੂਰ ਜਾਣਾ ਪੈ ਰਿਹਾ ਹੈ, ਜਾਂ ਇੱਥੋਂ ਜਿਹੜਾ ਮਾਸ ਮਾਈਗ੍ਰੇਸ਼ਨ ਹੈ, ਜਾਂ ਜਿੱਥੇ ਉਹਨਾਂ ਦੀ ਦਾਅਵੇਦਾਰੀ ਹੋਣੀ ਸੀ, ਜਿੱਥੇ ਇੱਕ ਸਿਵਲਾਈਜੇਸ਼ਨ ਨੇ ਖੜ੍ਹ ਕੇ ਉਹਦੀ ਬੁਨਿਆਦ ਪੱਕਣੀ ਸੀ, ਉਹਦੇ ਤੋਂ ਵਾਂਝਾ ਕਰ ਦਿੱਤਾ ਹੈ।
ਜੀ ਜੀ। ਹੂੰ ਹੂੰ ਹੂੰ
ਤਾਂ ਮੈਨੂੰ ਲੱਗਦਾ ਹੈ ਵੀ ਸਾਡੀ ਜਿਹੜੀ ਹਾਲਤ ਹੈ ਉਹ ਤੋਂ ਵੱਖ ਨਹੀਂ ਹੈ।
ਹੂੰ। ਅਸੀਂ ਤਾਂ ਯੋਧੇ ਲੜਨ ਵਾਲੇ ਕਹਾਉਂਦੇ ਸੀਗੇ ਜੀ, ਤੇ ਆਪਾਂ ਭਗੌੜੇ ਕਦੋਂ ਤੋਂ ਹੋਏ ਆ, ਸਮਝ ਆਉਂਦੀ ਕੁਛ ਜੀ? ਆਸ ਅੱਜ ਇਹ ਕਹਿ ਕੇ ਕਰਨਾ ਵੀ ਇੱਥੇ ਭਾਈ ਹਾਲਾਤ ਠੀਕ ਨਹੀਂ ਹੈ, ਇਹਨਾਂ ਹਾਲਾਤਾਂ ਨਾਲ ਲੜਨਾ ਸੀ, ਅੱਜ ਇਹ ਕਹਿ ਕੇ ਪ੍ਰਵਾਸ ਹੋਣਾ। ਇੱਕ ਤਾਂ ਵੈਸੇ ਪ੍ਰਵਾਸ ਕਰਨਾ ਬਾਈ, ਇੱਕ ਇਹ ਕਹਿ ਕੇ ਕਰਨਾ ਵੀ ਹਾਲਾਤ ਠੀਕ ਨਹੀਂ ਹੈ।
ਪੰਜਾਬ ਦੇ ਵਿੱਚ ਮੂਵਮੈਂਟਾਂ ਆ ਗਈਆਂ, ਪਹਿਲਾਂ ਨਕਸਲਾਈਟ ਮੂਵਮੈਂਟ ਆਈ ਹੈ, ਫਿਰ ਖਾੜਕੂ ਮੂਵਮੈਂਟ ਆਈ ਹੈ। ਉਹਦੇ ਵਿੱਚ ਸਾਡੀਆਂ ਦੋ ਤਿੰਨ ਪੀੜ੍ਹੀਆਂ ਤਾਂ ਖੱਪ ਗਈਆਂ।
ਹੂੰ।
ਫਿਰ ਉਸ ਤੋਂ ਬਾਅਦ ਆਪਾਂ ਦੇਖਦੇ ਨੱਬੇ ਇਕਾਨਵੇਂ ਤੋਂ ਬਾਅਦ ਜਿਹੜਾ ਡਰੱਗ ਸੰਕਟ ਆਇਆ, ਉਹਦੇ ਵਿੱਚ ਮਾਪਿਆਂ ਨੂੰ ਲੱਗਣ ਲੱਗ ਗਿਆ ਕਿ ਜੇ ਬੱਚਾ ਇੱਥੇ ਰਹੂਗਾ ਤਾਂ ਸੁਸਾਇਟੀ 'ਚ ਉਹ ਵਿਗੜ ਜਾਊਗਾ।
ਜੀ। ਹੂੰ ਹੂੰ।
ਅਤੇ ਦੂਸਰਾ ਇੱਕ ਬੇਭਰੋਸਗੀ ਦਾ ਜਿਹੜਾ ਮਾਹੌਲ ਆ ਗਿਆ ਪੰਜਾਬ ਦੇ ਵਿੱਚ, ਅਤੇ ਇੱਕ ਮਟੀਰੀਅਲਿਜ਼ਮ ਜਿਹੜਾ ਹਾਵੀ ਹੋ ਗਿਆ ਸਾਡੇ ਮਤਲਬ ਜਿਊਣ 'ਤੇ, ਉਸ ਚੀਜ਼ ਨੇ ਮੈਨੂੰ ਲੱਗਦਾ ਵੀ ਇਸ ਜਿਹੜੀ ਪ੍ਰਵਿਰਤੀ ਨੂੰ ਜ਼ੋਰ ਪਾਇਆ ਕਿ ਬੱਚਾ ਇੱਥੋਂ ਮਾਈਗ੍ਰੇਟ ਹੋ ਜਾਵੇ।
ਜੀ। ਹੂੰ। ਵਧਾਵਾ ਦਿੱਤਾ।
ਹਾਂ,
ਤੁਸੀਂ ਇਤਿਹਾਸ ਦਾ ਦੱਸਿਆ ਵੀ ਤੁਸੀਂ ਪੜ੍ਹ ਲਿਆ ਸੀ ਦਸਵੀਂ ਬਾਰ੍ਹਵੀਂ ਦੇ ਵਿੱਚ ਹੀ ਤੁਸੀਂ ਬਹੁਤ ਕੁਛ ਕਰ ਲਿਆ ਸੀ। ਪੁਰਾਣਾ ਪੰਜਾਬ ਵੀ ਤੁਸੀਂ ਪੜ੍ਹਿਆ ਅਤੇ ਅਜੋਕਾ ਪੰਜਾਬ ਹੁਣ ਤੁਸੀਂ ਦੇਖ ਰਹੇ ਹੋ, ਇਹਦੇ 'ਚ ਤਬਦੀਲੀ ਜਾਂ ਫਿਰ ਕੀ ਡਿਫਰੈਂਸ ਲੱਗਦਾ ਬਾਈ, ਅੰਤਰ?
ਦੇਖੋ, ਅੰਤਰ ਸਭ ਤੋਂ ਵੱਡਾ ਜਿਹੜਾ ਅੰਤਰ ਜਿਹੜਾ ਸਾਨੂੰ ਮਤਲਬ ਸ਼ ਸਰੀਰ ਨੂੰ ਜਿਹੜਾ ਇੱਕ ਕਹਿੰਦੇ ਨੇ ਦਿਲ 'ਤੇ ਵਾਰ ਵੀ ਕਰਦਾ, ਉਹ ਇਹ ਹੈ ਵੀ ਪੰਜਾਬ ਦੀ ਵੰਡ ਜਿਹੜਾ, ਜਿਹੜੀ ਪੰਜਾਬ ਦੀ ਵੰਡ ਹੈ ਉਹ ਸਿਰਫ ਧਰਤੀ ਦੀ ਵੰਡ ਨਹੀਂ ਸੀ, ਇੱਕ ਪੂਰੀ ਸਿਵਲਾਈਜੇਸ਼ਨ 'ਤੇ ਹਮਲਾ ਸੀਗਾ, ਇੱਕ ਪੂਰਾ ਸੱਭਿਆਚਾਰ ਅਤੇ ਇੱਕ ਪੂਰੀ ਕੌਮ ਦਾ ਜਿਹੜਾ ਆਪਾਂ ਕਹਿ ਦਈਏ ਕਿ ਆਰਥਿਕ, ਰਾਜਨੀਤਿਕ, ਸਮਾਜਿਕ ਅਤੇ ਹਿਸਟੋਰੀਕਲ ਬੈਕਗਰਾਊਂਡ ਹੀ ਖਤਮ ਕਰ ਦਿੱਤਾ ਗਿਆ।
ਹਾਂਜੀ ਹਾਂ। ਹੂੰ। ਹੂੰ। ਜੀ।
ਅਤੇ ਮੈਂ ਜੇ ਅੱਜ ਸਿੱਖਾਂ ਸਿੱਖ ਮਸਲਿਆਂ 'ਤੇ ਜ਼ਿਆਦਾ ਗੱਲ ਕਰਦਾ ਤਾਂ ਉਹਦੀ ਵਜ੍ਹਾ ਵੀ ਵੰਡ ਵੀ ਹੈ, ਕਿਉਂਕਿ ਇੱਕ ਜੇ ਦੇਖਿਆ ਜਾਵੇ ਦੋ ਕੌਮੀ ਸਿਧਾਂਤ ਦੇ ਵਿੱਚੋਂ ਮੁਸਲਿਮ ਅਤੇ ਹਿੰਦੂ ਨੂੰ ਆਪੋ ਆਪਣੇ ਮੁਲਕ ਵੀ ਮਿਲੇ ਹੈ।
ਹਾਂਜੀ। ਅੱਛਾ।
ਜੇ ਆਪਾਂ ਦੇਖਿਆ ਜਾਵੇ, ਭਾਰਤ ਦਾ ਜਿਹੜਾ ਐਕਚੁਅਲ ਖਾਕਾ ਸੀਗਾ ਉਹ ਹਿੰਦੂ ਇੰਡੀਆ ਹੀ ਸੀਗਾ।
ਜੀ ਜੀ।
ਇਹਦੇ ਵਿੱਚ ਧਰਮ ਨਿਰਪੇਖ ਸ਼ਬਦ ਤਾਂ ਬਾਅਦ 'ਚੋਂ ਜੋੜਿਆ ਗਿਆ।
ਜੀ।
ਤਾਂ ਦੂਸਰੇ ਪਾਸੇ ਮੁਸਲਿਮ ਨੂੰ ਜੇ ਪੰਜਾਬ ਦੀ ਵੰਡ ਕਰਵਾ ਕੇ ਵੀ ਇੱਕ ਪਾਕਿਸਤਾਨ ਮਿਲਿਆ, ਪਰ ਜਿਹੜਾ ਜਿਹੜੀ ਕੌਮ ਪੰਜਾਬ 'ਤੇ ਰਾਜ ਕਰ ਰਹੀ ਸੀ ਜਾਂ ਬ੍ਰਿਟਿਸ਼ ਕੋਲੋਂ ਅਠਾਰਾਂ ਸੌ ਉਣੰਜਾ 'ਚ ਜਿਨ੍ਹਾਂ ਕੋਲ ਰਾਜ ਤਬਦੀਲ ਹੋਇਆ ਸੀਗਾ, ਉਹ ਲੋਕ ਆਪਣੇ ਤਾਂ ਇਤਿਹਾਸਿਕ ਸਥਾਨਾਂ ਤੋਂ ਦੂਰ ਹੋ ਗਏ।
ਜੀ। ਜੀ ਜੀ।
ਆਪਦੀ ਜਿਹੜੀ ਧਰਤੀ ਉਹਨਾਂ ਨੇ ਆਬਾਦ ਕੀਤੀ ਸੀ ਅਤੇ ਰਾਜ ਕੀਤਾ ਸੀ, ਜਿਹਦੇ ਲਈ ਖੂਨ ਬਹਾਇਆ ਸੀ, ਉਹ ਤੋਂ ਸਭ ਕੁਛ ਪਾਸੇ ਹੋ ਗਏ ਅਤੇ ਅੱਜ ਉਹ ਵਿਚਾਰੇ ਬੇਘਰ ਹੋਏ ਫਿਰਦੇ ਹੈ।
ਹੂੰ। ਜੀ।
ਅਤੇ ਉਹਨਾਂ ਦੇ ਉੱਪਰ ਜਦੋਂ ਸਵਾਲ ਚੱਕੇ ਜਾਂਦੇ ਹਨ, ਉਹਨਾਂ ਦੀ ਇੱਕ ਵਫਾਦਾਰੀ 'ਤੇ ਕੁਸ਼ਚਨ ਕਰ ਦਿੱਤਾ ਜਾਂਦਾ ਹੈ, ਤਾਂ ਮੈਨੂੰ ਲੱਗਦਾ ਵੀ ਇਹ ਸਭ ਤੋਂ ਮਾੜਾ ਵਤੀਰਾ ਹੈ।
ਹੂੰ। ਜੀ। ਹੂੰ।
ਵੀ ਇਹ ਤਾਂ ਦੁਨੀਆ ਨੂੰ ਵੀ ਦੇਖਣਾ ਚਾਹੀਦਾ ਸੀ, ਖਾਸ ਕਰ ਬ੍ਰਿ ਬ੍ਰਿਟਿਸ਼ ਦੀ ਜ਼ਿੰਮੇਵਾਰੀ ਬਣਦੀ ਸੀ ਵੀ ਇੱਕ ਲੋਕ ਜਿਹੜੇ ਮਿਹਨਤੀ ਵੀ ਸਨ, ਜਿਹੜੇ ਵਫਾਦਾਰ ਵੀ ਸਨ ਅਤੇ ਜਿਨ੍ਹਾਂ ਨੇ ਮਿਹਨਤ ਕਰਕੇ ਇਸ ਧਰਤੀ ਨੂੰ ਆਬਾਦ ਕੀਤਾ, ਅਤੇ ਉਹਨਾਂ ਨੂੰ ਬਿਲਕੁਲ ਹੀ ਇਸ ਧਰਤੀ ਤੋਂ ਉਜਾੜ ਦਿੱਤਾ ਗਿਆ ਅਤੇ ਉਹ ਅੱਜ ਵੀ ਪੂਰੀ ਦੁਨੀਆ ਦੇ ਵਿੱਚ ਮਾਰੇ ਮਾਰੇ ਫਿਰ ਰਹੇ ਹੈ।
ਹੂੰ। ਜੀ। ਹੂੰ।
ਹਾਲਾਂਕਿ ਸਿੱਖਾਂ ਦਾ ਇੱਕ ਵੱਡਾ ਹਿੱਸਾ ਵਪਾਰਿਕ ਤੌਰ 'ਤੇ ਹੋ ਸਕਦਾ, ਆਰਥਿਕ ਤੌਰ 'ਤੇ ਬਾਹਰ ਜਾ ਕੇ ਸੰਪੰਨ ਵੀ ਹੋਇਆ, ਪਰ ਜਦੋਂ ਸਵਾਲ ਪੰਜਾਬ ਦਾ ਆਉਂਦਾ, ਜਿਹੜੀ ਕਿ ਉਹਨਾਂ ਦੀ ਮੂਲ ਧਰਤੀ ਸੀ, ਉਹਦੇ 'ਤੇ ਦਾਅਵੇਦਾਰੀ ਦੀ ਗੱਲ ਆਉਂਦੀ ਹੈ, ਅਤੇ ਉਹਦੇ ਵਿੱਚ ਉਹ ਕਿਤੇ ਵੀ ਨਹੀਂ ਖੜ੍ਹ ਪਾਉਂਦੇ।
ਜੀ। ਹੂੰ। ਹੂੰ। ਪਰ ਜ ਜਿਹੜੀ ਗੱਲ ਤੁਸੀਂ ਕਹੀ ਬ੍ਰਿਟਿਸ਼ ਨੂੰ ਵੀ ਇਹ ਜ਼ਿੰਮੇਵਾਰੀ ਲੈਣੀ ਚਾਹੀਦੀ, ਬ੍ਰਿਟਿਸ਼ ਜਿਹੜੇ ਸੀਗੇ ਜਾਂ ਅੰਗਰੇਜ਼ਾਂ ਨੂੰ ਭਜਾਉਣ ਦੇ ਵਿੱਚ ਵੀ ਤਾਂ ਜਿਹੜੇ ਕੁਰਬਾਨੀਆਂ ਜਿਹੜੀਆਂ ਸਿੱਖਾਂ ਦੀਆਂ, ਫਿਰ ਉਹ ਕਿਵੇਂ ਮੰਨਦੇ ਜੀ ਵੀ ਇਹ ਉਹ ਹੈ? ਉਹਨਾਂ ਨੂੰ ਤਾਂ ਆਪਾਂ ਹੋ ਸਕਦਾ ਦੁਸ਼ਮਣ ਦੇ ਤੌਰ 'ਤੇ ਹੀ ਬਹਾਦਰ ਸੀਗੇ ਵੀ ਇਹ ਦੇਖਦੇ ਹੋਣੇ ਸਾਨੂੰ ਜੀ ਉਹ।
ਦੇਖੋ, ਦੋ ਚੀਜ਼ਾਂ, ਉਹ ਕਲੋਨੀਅਲ ਦੌਰ ਸੀਗਾ।
ਹੂੰ।
ਕਲੋਨੀਅਲ ਦੌਰ ਦੇ ਵਿੱਚ ਅੰਗਰੇਜ਼ ਪੂਰੀ ਦੁਨੀਆ 'ਤੇ ਰਾਜ ਕਰ ਰਿਹਾ ਸੀਗਾ। ਹਰ ਜਗ੍ਹਾ ਤੋਂ ਉਹਨਾਂ ਨੇ ਕਲੋਨੀਆਂ ਛੱਡੀਆਂ ਵੀ ਹੈ ਅਤੇ ਕਈ ਥਾਂ ਉਹਨਾਂ ਨੇ ਆਪਦੇ ਜਿਹੜੇ ਕੁਕਰਮ ਕੀਤੇ ਆ, ਉਹਨਾਂ ਦੀ ਮਾਫੀ ਵੀ ਮੰਗੀ ਹੈ।
ਜੀ। ਜੀ ਜੀ।
ਤਾਂ ਮੈਨੂੰ ਲੱਗਦਾ ਵੀ ਜਿਹੜਾ ਨੁਕਸਾਨ ਸਿੱਖਾਂ ਦਾ ਹੋ ਗਿਆ ਹੈ ਇਸ ਪੂਰੇ ਮਤਲਬ ਮਸਲੇ ਦੇ ਵਿੱਚ, ਜਿਵੇਂ ਅਮੈਰੀਕਾ ਦੀ ਨੇਟਿਵ ਇੰਡੀਅਨਸ ਦੀ ਹਿਸਟਰੀ ਹੈ ਜਾਂ ਕਨੇਡੀਆਂ ਕਨੇਡਾ ਦੇ ਮੂਲ ਨਿਵਾਸੀਆਂ ਦੀ ਹਿਸਟਰੀ ਹੈ ਜਾਂ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਦੇ ਮੂਲ ਨਿਵਾਸੀਆਂ ਦਾ ਇਤਿਹਾਸ ਹੈ ਜਾਂ ਵਰਤਮਾਨ ਹੈ, ਉਹਦੇ ਵਿੱਚ ਮੈਨੂੰ ਲੱਗਦਾ ਵੀ ਜਿਹੜਾ ਸਿੱਖਾਂ ਦਾ ਵੀ ਜਿਹੜਾ ਖਾਕਾ ਹੈ ਜਾਂ ਸਿੱਖਾਂ ਦਾ ਵੀ ਸਿੱਖਾਂ ਦੀ ਵੀ ਕਹਾਣੀ ਹੈ, ਉਹਦੇ ਤੋਂ ਕੁਛ ਖਾਸ ਵੱਖ ਨਹੀਂ ਹੈਗੇ।
ਹੂੰ। ਉਹ ਵੀ ਹਾਂਜੀ। ਹਾਂਜੀ।
ਕਿਉਂਕਿ ਅੱਜ ਆਪਾਂ ਇਸ ਧਰਤੀ 'ਤੇ ਵੀ ਦੇਖਦੇ ਹਾਂ, ਜਦ ਪੰਜਾਬ ਦੇ ਵਿੱਚ ਗੱਲ ਹੁੰਦੀ ਹੈ ਜੀ ਉੜਦਾ ਪੰਜਾਬ ਜਾਂ ਪੰਜਾਬ ਦੇ ਡਰੱਗੀ ਦੇ ਤੌਰ 'ਤੇ ਪਛਾਣਿਆ ਜਾਂਦਾ ਹੈ, ਤਾਂ ਮੈਨੂੰ ਲੱਗਦਾ ਵੀ ਸਾਡੀ ਕਹਾਣੀ ਤਾਂ ਉਹ ਆਸਟ੍ਰੇਲੀਆ ਦੇ ਜਿਹੜੇ ਮੂਲ ਨਿਵਾਸੀ ਆ ਉਹਦੇ ਵਰਗੀ ਹੀ ਹੈ, ਜਿਹੜੇ ਰਾਜ ਕਰਦੇ ਸੀ।
ਜੀ ਜੀ। ਹੂੰ।
ਅਮਰੀਕਾ ਦੇ ਵਿੱਚ ਜਿਹੜੀ ਮਾਇਆ ਅਤੇ ਇੰਕਾ ਐਡੀਆਂ ਦੋ ਸਿਵਲਾਈਜੇਸ਼ਨ ਹੋਈਆਂ, ਉਹ ਬੜੀਆਂ ਸੰਪੰਨ ਸੀਗੀਆਂ ਜਿਹੜੀਆਂ ਬ੍ਰਿਟਿਸ਼ ਦੇ ਮੁਕਾਬਲੇ ਜਾਂ ਯੂਰਪ ਦੇ ਮੁਕਾਬਲੇ।
ਜੀ ਜੀ। ਹੂੰ ਹੂੰ। ਜੀ ਜੀ।
ਅਤੇ ਅੱਜ ਜਿਹੜਾ ਦੇਖਦੇ ਹਾਂ ਵੀ ਉਹ ਲੋਕ ਦੇਖਦੇ ਆ ਵੀ ਟੱਪਰੀ ਵਾਸ ਜੇ ਆ ਜਾਂ ਡਰੱਗੀ ਹੈ, ਅਤੇ ਜਦ ਮਤਲਬ ਈਵਨ ਆਪਾਂ ਆਪਣੇ ਲੋਕ ਬਾਹਰ ਜਾ ਕੇ ਵੀ ਵਿਚਾਰੇ ਜਿਹੜੇ ਰੁਲ ਵੀ ਰਹੇ ਆ, ਜਿਹਨਾਂ ਨੂੰ ਚਾਹੇ ਰੁਜ਼ਗਾਰ ਨਹੀਂ ਸਹੀ ਢੰਗ ਦਾ ਮਿਲਿਆ, ਤਾਂ ਉਹ ਥੋੜ੍ਹਾ ਜਿਹਾ ਹੀ ਫਰਕ ਰਹਿ ਜਾਂਦਾ।
ਹੂੰ ਹੂੰ ਹੂੰ। ਜੀ।
ਹੋ ਸਕਦਾ ਵੀ ਉਹਨਾਂ ਨੇ ਕੱਪੜੇ ਚੰਗੇ ਪਾਏ ਹੋਣ, ਹੋ ਸਕਦਾ ਕਿ ਉਹਨਾਂ ਕੋਲ ਥੋੜ੍ਹੇ ਜਿਹੇ ਪੈਸੇ ਹੋਣ, ਪਰ ਉਹਨਾਂ ਨੂੰ ਇੱਕ ਤਰ੍ਹਾਂ ਆਪਦੀ ਧਰਤੀ ਤੋਂ ਦੂਰ ਜਾਣਾ ਪੈ ਰਿਹਾ ਹੈ, ਜਾਂ ਇੱਥੋਂ ਜਿਹੜਾ ਮਾਸ ਮਾਈਗ੍ਰੇਸ਼ਨ ਹੈ, ਜਾਂ ਜਿੱਥੇ ਉਹਨਾਂ ਦੀ ਦਾਅਵੇਦਾਰੀ ਹੋਣੀ ਸੀ, ਜਿੱਥੇ ਇੱਕ ਸਿਵਲਾਈਜੇਸ਼ਨ ਨੇ ਖੜ੍ਹ ਕੇ ਉਹਦੀ ਬੁਨਿਆਦ ਪੱਕਣੀ ਸੀ, ਉਹਦੇ ਤੋਂ ਵਾਂਝਾ ਕਰ ਦਿੱਤਾ ਹੈ।
ਹੂੰ ਹੂੰ ਜੀ ਜੀ। ਹੂੰ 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 ਹੂੰ
ਤਾਂ ਮੈਨੂੰ ਲੱਗਦਾ ਹੈ ਵੀ ਸਾਡੀ ਜਿਹੜੀ ਹਾਲਤ ਹੈ ਉਹ ਤੋਂ ਵੱਖ ਨਹੀਂ ਹੈ।
ਹੂੰ ਪਰ ਅਸੀਂ ਤਾਂ ਯੋਧੇ ਲੜਨ ਵਾਲੇ ਕਹਾਉਂਦੇ ਸੀਗੇ ਜੀ, ਅਤੇ ਆਪਾਂ ਭਗੌੜੇ ਕਦੋਂ ਤੋਂ ਹੋਏ ਆ, ਸਮਝ ਆਉਂਦੀ ਕੁਛ ਜੀ?
ਦੇਖੋ, ਭਗੌੜੇ ਹੋਣਾ ਜਾਂ ਇਹ ਇੱਕ ਵੱਖ ਮਸਲਾ ਆ ਜਾਂਦਾ। ਦੁਨੀਆ ਦੇ ਵਿੱਚ ਇੱਕ ਰੋਟੇਸ਼ਨ ਚੱਲਦਾ ਰਿਹਾ ਪ੍ਰਵਾਸ ਦਾ, ਦੁਨੀਆ ਚੱਲਦੀ ਵੀ ਰਹੀ ਹੈ।
ਹੂੰ
ਇੱਕ ਜਿਹੜਾ ਨੱਬੇ ਤੋਂ
ਪਰ ਪ੍ਰਵਾਸ ਅੱਜ ਇਹ ਕਹਿ ਕੇ ਕਰਨਾ ਵੀ ਇੱਥੇ ਭਾਈ ਹਾਲਾਤ ਠੀਕ ਨਹੀਂ ਹੈ, ਇਹਨਾਂ ਹਾਲਾਤਾਂ ਨਾਲ ਲੜਨਾ ਸੀ, ਅੱਜ ਇਹ ਕਹਿ ਕੇ ਪ੍ਰਵਾਸ ਹੋਣਾ। ਇੱਕ ਤਾਂ ਵੈਸੇ ਪ੍ਰਵਾਸ ਕਰਨਾ ਬਾਈ, ਇੱਕ ਇਹ ਕਹਿ ਕੇ ਕਰਨਾ ਵੀ ਹਾਲਾਤ ਠੀਕ ਨਹੀਂ ਹੈ, ਚੱਲੀਏ ਪੀ ਆਰਾਂ ਲਈਏ।
ਇਹ ਦੋ ਤਿੰਨ ਇਹਦੀਆਂ ਕੜੀਆਂ ਜੁੜਦੀਆਂ।
ਹਾਂਜੀ।
ਸੰਤਾਲੀ ਤੋਂ ਬਾਅਦ ਜਿਹੜਾ ਸਿੱਖ ਉੱਧਰੋਂ ਉੱਜੜ ਕੇ ਆਇਆ, ਉਹ ਤਕਰੀਬਨ ਇੱਥੇ ਥੋੜ੍ਹੇ ਦਸ ਵੀਹ ਸਾਲ ਵਸਿਆ, ਖਾਸ ਕਰ ਸਾਡੇ ਦੁਆਬੇ ਦੀ ਹਿਸਟਰੀ ਤਾਂ ਇੱਦਾਂ ਦੀ ਹੈ।
ਹੂੰ ਹੂੰ
ਅਤੇ ਉਹਦੇ ਵਿੱਚੋਂ ਜ਼ਿਆਦਾਤਰ ਹਿੱਸਾ, ਕਿਉਂਕਿ ਉਹ ਉਹ ਇੱਧਰ ਵੀ ਪਨਾਹਗੀਰ ਹੀ ਵੱਜਦੇ ਸਨ, ਈਵਨ ਜਿਹੜੇ ਇੱਧਰੋਂ ਮੁਸਲਮਾਨ ਉੱਧਰ ਗਏ, ਉਹ ਉੱਧਰ ਉਹਨਾਂ ਨੂੰ ਵੀ ਹਾਲੇ ਵੀ ਪਨਾਹਗੀਰ ਕਹਿੰਦੇ ਹੈ।
ਜੀ ਜੀ ਜੀ। ਹੂੰ
ਤਾਂ ਉਹ ਕਾਫੀ ਇਹ ਹੱਦ ਤੱਕ ਉਹਨਾਂ ਦੀ ਐਕਸੈਪਟੇਬਿਲਟੀ ਵੀ ਨਹੀਂ ਹੋ ਪਾਈ ਸੀ ਇੱਥੇ। ਅਤੇ ਉਹ ਬੰਦੇ ਫਿਰ ਅੱਗਿਓਂ ਪੰਜਾਬ ਦੇ ਵਿੱਚ ਮੂਵਮੈਂਟਾਂ ਆ ਗਈਆਂ। ਪਹਿਲਾਂ ਨਕਸਲਾਈਟ ਮੂਵਮੈਂਟ ਆਈ ਹੈ, ਫਿਰ ਖਾੜਕੂ ਮੂਵਮੈਂਟ ਆਈ ਹੈ। ਉਹਦੇ ਵਿੱਚ ਸਾਡੀਆਂ ਦੋ ਤਿੰਨ ਪੀੜ੍ਹੀਆਂ ਤਾਂ ਖੱਪ ਗਈਆਂ।
ਹੂੰ
ਫਿਰ ਉਸ ਤੋਂ ਬਾਅਦ ਆਪਾਂ ਦੇਖਦੇ ਨੱਬੇ ਇਕਾਨਵੇਂ ਤੋਂ ਬਾਅਦ ਜਿਹੜਾ ਡਰੱਗ ਸੰਕਟ ਆਇਆ, ਉਹਦੇ ਵਿੱਚ ਮਾਪਿਆਂ ਨੂੰ ਲੱਗਣ ਲੱਗ ਗਿਆ ਕਿ ਜੇ ਬੱਚਾ ਇੱਥੇ ਰਹੂਗਾ ਤਾਂ ਸੁਸਾਇਟੀ 'ਚ ਉਹ ਵਿਗੜ ਜਾਊਗਾ।
ਜੀ। ਹੂੰ
ਇਸ ਦਾ ਕਿਉਂਕਿ ਅਸਰ ਹੋਇਆ ਵੀ ਹੈ। ਦੂਸਰੀ ਗੱਲ ਇਹ ਹੈ ਵੀ ਘਰ ਸਿੰਗਲ ਹੋ ਗਏ। ਪਹਿਲਾਂ ਟੱਬਰ ਵੱਡੇ ਹੁੰਦੇ ਸੀ, ਬੱਚਿਆਂ 'ਤੇ ਨਜ਼ਰ ਰਹਿੰਦੀ ਸੀ, ਇੱਕ ਮਿਲ ਜੁਲ ਕੇ ਜਿਹੜਾ ਹੁੰਦਾ ਨਾ, ਜਿਹੜਾ ਜਿਹੜੇ ਟੱਬਰ ਵੱਡੇ ਹੁੰਦੇ ਆ ਜਾਂ ਮਿਲ ਜੁਲ ਕੇ ਰਹਿੰਦੇ ਆ, ਉਹ ਮੈਂਟਲੀ ਜ਼ਿਆਦਾ ਤਕੜੇ ਹੁੰਦੇ ਆ।
ਹੂੰ
ਹੁਣ ਜਦੋਂ ਬੱਚੇ ਵੀ ਇਕੱਲੇ ਹੋ ਗਏ ਤਾਂ ਕਿਉਂਕਿ ਬੱਚੇ ਨੇ ਤਾਂ ਬੱਚੇ ਨਾਲ ਖੇਲਣਾ ਹੁੰਦਾ ਜਾਂ ਕਿਤੇ ਵੀ ਮਿਲਣਾ, ਉਹਦੀ ਸੰਗਤ ਜਿਹੜੀ ਹੈ ਬਾਹਰ ਜਿਹੜੀ ਸੰਗਤ ਮਿਲੇਗੀ ਉਹਨੂੰ ਜਿਸ ਤਰ੍ਹਾਂ ਦੀ ਹੈ, ਜਿਹੜਾ ਪਿਛਲੇ ਵੀਹ ਕੁ ਸਾਲ ਤੋਂ ਪੰਜਾਬ 'ਚ ਵੀਹ ਪੱਚੀ ਸਾਲ ਤੋਂ ਮਾਹੌਲ ਆਇਆ ਵੀ ਹੈ, ਉਹਦੇ ਵਿੱਚ ਬਹੁਤ ਬੰ ਬੱਚੇ ਜਿਹੜੇ ਹੈ ਉਹ ਗਲਤ ਰਾਹ ਵੀ ਗਏ ਹੈ, ਕੁਛ ਡਰੱਗਸ 'ਚ ਪੈ ਗਏ ਹੈ।
ਜੀ। ਹੂੰ ਹੂੰ
ਤਾਂ ਉਸ ਕਰਕੇ ਮਾਪਿਆਂ ਦਾ ਡਰ ਵੀ ਬਣਿਆ ਹੋਇਆ ਸੀਗਾ ਕਿ ਜੇ ਇੱਥੇ ਬੱਚਾ ਰਹੂਗਾ ਤਾਂ ਉਹ ਵਿਗੜ ਸਕਦਾ। ਇਸੀ ਡਰ ਕਰਕੇ ਉਹਨਾਂ ਨੇ ਬੱਚਾ ਬਾਹਰ ਭੇਜਤਾ। ਤੁਸੀਂ ਇਹ ਦੇਖ ਲਓ ਕਿ ਕਈਆਂ ਦਾ ਸਿੰਗਲ ਬੱਚਾ ਅਤੇ ਜਾਇਦਾਦ ਪੱਖੋਂ ਚੰਗੀ ਜ਼ਮੀਨ ਆਉਂਦੀ ਹੈ ਜਾਂ ਚੰਗਾ ਵਪਾਰ ਵੀ ਹੈ, ਉਹ ਵੀ ਆਪਣੇ ਬੱਚੇ ਨੂੰ ਬਾਹਰ ਭੇਜ ਰਿਹਾ ਇੱਕ ਡਰ 'ਚੋਂ ਹੀ।
ਹੂੰ ਹੂੰ
ਅਤੇ ਦੂਸਰਾ ਇੱਕ ਬੇਭਰੋਸਗੀ ਦਾ ਜਿਹੜਾ ਮਾਹੌਲ ਆ ਗਿਆ ਪੰਜਾਬ ਦੇ ਵਿੱਚ, ਅਤੇ ਇੱਕ ਮਟੀਰੀਅਲਿਜ਼ਮ ਜਿਹੜਾ ਹਾਵੀ ਹੋ ਗਿਆ ਸਾਡੇ ਮਤਲਬ ਜਿਊਣ 'ਤੇ, ਉਸ ਚੀਜ਼ ਨੇ ਮੈਨੂੰ ਲੱਗਦਾ ਵੀ ਇਸ ਜਿਹੜੀ ਪ੍ਰਵਿਰਤੀ ਨੂੰ ਜ਼ੋਰ ਪਾਇਆ ਕਿ ਬੱਚਾ ਇੱਥੋਂ ਮਾਈਗ੍ਰੇਟ ਹੋ ਜਾਵੇ।
ਹੂੰ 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 ਜੀ। ਹੂੰ ਵਧਾਵਾ ਦਿੱਤਾ।
ਹਾਂ, ਅਤੇ ਉਹ ਉਸੀ ਰੁਝਾਨ ਦੇ ਵਿੱਚ ਬੱਚੇ ਜ਼ਿਆਦਾ ਬਾਹਰ ਜਾ ਰਹੇ ਹੈ।
ਇਹਦੇ ਜ਼ਿੰਮੇਵਾਰ ਕਿਹਨੂੰ ਠਹਿਰਾਉਂਦੇ ਹੋ ਵੀ ਇਹ ਜ਼ਿੰਮੇਵਾਰੀ ਕਿਹਦੀ ਸੀ ਇਹ ਸਾਰਾ ਕੁਛ ਸੁਖਾਵਾਂ ਸਾਰਾ ਮਾਹੌਲ ਦੇਣ ਦੀ, ਜਾਂ ਚਾਹੇ ਵਾਤਾਵਰਨ ਦੀ ਗੱਲ ਕਰ ਲਈਏ ਆਪਾਂ?
ਦੇਖੋ, ਸਭ ਤੋਂ ਪਹਿਲੀ ਤਾਂ ਜ਼ਿੰਮੇਵਾਰੀ ਤਾਂ ਦੇਖੋ ਕੁਛ ਵੀ ਹੋਵੇ ਪਰਿਵਾਰ ਦੇ ਮੁਖੀ 'ਤੇ ਆਉਂਦੀ ਹੈ। ਤਾਂ ਇਹਦਾ ਮਤਲਬ ਪੰਜਾਬ ਦੇ ਜਿਹੜੇ ਰਹਿਨੁਮਾ ਸੀਗੇ, ਰਾਜਨੀਤਿਕ ਰਹਿਨੁਮਾ, ਉਹ ਇੱਕ ਤਰ੍ਹਾਂ ਦਾ ਸੂਬੇ ਦੇ ਪਰਿਵਾਰ ਦੇ ਮੁਖੀ ਹੋ ਸੀਗੇ।
ਹੂੰ ਜੀ।
ਸੂਬਾ ਇੱਕ ਟੱਬਰ ਦੀ ਤਰ੍ਹਾਂ।
ਪਿਓ ਸੀ ਉਹ, ਹਾਂ।
ਹਾਂ, ਅਤੇ ਉਹਨਾਂ ਨੇ ਕੋਈ ਵਿਜ਼ਨਰੀ ਕੰਮ ਨਹੀਂ ਕੀਤਾ ਆਪਣੇ ਲੋਕਾਂ ਦੇ ਭਵਿੱਖ ਦਾ, ਚਾਹੇ ਪਾਣੀ ਦੇ ਮਸਲੇ ਤੋਂ ਲੈ ਕੇ ਚਾਹੇ ਇੱਥੇ ਦੇ ਬੱਚਿਆਂ ਦੇ ਰੁਜ਼ਗਾਰਾਂ ਤੱਕ ਦਾ ਸੀਗਾ, ਉਹ ਸਾਰਿਆਂ 'ਤੇ ਸਰੈਂਡਰ ਹੋਇਆ।
ਹੂੰ ਹੂੰ ਹੂੰ
ਤਾਂ ਉਹ ਕਿਸੇ ਨਾ ਕਿਸੇ ਹਾਲਤ 'ਚ ਅੱਜ ਦੇ ਦੌਰ 'ਚ ਆ ਕੇ ਇਹ ਦੇਖ ਰਹੇ ਆ ਵੀ ਹੁਣ ਜਿਵੇਂ ਜਿਵੇਂ ਕਿ ਭਰਤੀਆਂ ਹੋ ਰਹੀਆਂ ਤਾਂ ਅਦਰ ਸਟੇਟ ਦੇ ਬੱਚੇ ਆ ਕੇ ਇੱਥੇ ਨੌਕਰੀਆਂ ਲੈ ਜਾਂਦੇ ਹੈ।
ਹੂੰ
ਤਾਂ ਮੈਨੂੰ ਲੱਗਦਾ ਵੀ ਕਿਸੇ ਨਾ ਕਿਸੇ ਹੱਦ ਤੱਕ ਜਿਹੜੇ ਸਾਡੇ ਰਹਿਨੁਮਾ ਸੀਗੇ, ਰਾਜਨੀਤਿਕ ਰਹਿਨੁਮਾ ਸੀਗੇ, ਉਹ ਸੂਬੇ ਦੇ ਬੱਚਿਆਂ ਦੀ ਹਿੱਤਾਂ ਦੀ ਮਤਲਬ ਰਾਖੀ ਨਹੀਂ ਕਰ ਪਾਏ, ਤਾਂ ਜਿਸ ਕਰਕੇ ਉਹਨਾਂ ਦੀ ਜ਼ਿੰਮੇਵਾਰੀ ਆ ਜਾਂਦੀ ਹੈ।
ਹੂੰ ਹੂੰ
ਦੂਸਰਾ, ਸਾਡੇ ਜਿਹੜੇ ਸਿੱਖਿਆ ਸੰਸਥਾਨ, ਸਿੱਖਿਆ ਸੰਸਥਾਨਾਂ ਦੇ ਵਿੱਚ ਬਹੁਤ ਜ਼ਿਆਦਾ ਮਟੀਰੀਅਲਿਸਟਿਕ ਅਪਰੋਚ ਨਾਲ ਪ੍ਰਚਾਰ ਹੋਇਆ।
ਹੂੰ
ਸਾਡੀਆਂ ਨੈਤਿਕ ਸਿੱਖਿਆਵਾਂ ਜਿਹੜੀਆਂ ਸੀਗੀਆਂ, ਖਾਸ ਕਰ ਧਰਮ ਦੀ ਐਜੂਕੇਸ਼ਨ 'ਤੇ ਬਹੁਤ ਵੱਡਾ ਹਮਲਾ ਹੋਇਆ। ਧਰਮ ਨੂੰ ਇੱਕ ਅਡੰਬਰ ਦੀ ਤਰ੍ਹਾਂ ਪੇਸ਼ ਕੀਤਾ ਗਿਆ ਅਤੇ ਉਹਦੇ ਕਰਕੇ ਕੀ ਹੋ ਗਿਆ ਵੀ ਇੱਕ ਬੰਦੇ ਦੇ ਜ਼ਿੰਦਗੀ ਦੇ ਵਿੱਚ ਜਿਹੜਾ ਇੱਕ ਸਹਿਜ ਸੀਗਾ ਉਹ ਮੁੱਕ ਗਿਆ।
ਹੂੰ ਹੂੰ ਜੀ।
ਉਹ ਸਹਿਜ ਮੁੱਕਣ ਕਰਕੇ ਵੀ ਹਰੇਕ ਜਿਹੜਾ ਬੱਚਾ ਵੀ ਹੈ ਉਹ ਚਾਹੁੰਦਾ ਵੀ ਮੈਂ ਛੇਤੀ ਤੋਂ ਛੇਤੀ ਅਮੀਰ ਬਣ ਜਾਵਾਂ, ਛੇਤੀ ਤੋਂ ਛੇਤੀ ਸਾਰੀਆਂ ਸਹੂਲਤਾਂ ਪਾ ਲਵਾਂ ਜਾਂ ਛੇਤੀ ਜ਼ਿਆਦਾ ਤੋਂ ਜ਼ਿਆਦਾ ਪਦਾਰਥ ਇਕੱਠਾ ਕਰ ਲਵਾਂ।
ਹੂੰ
ਉਸ ਨੇ ਵੀ ਸਾਡਾ ਜਿਹੜਾ ਆਪਸੀ ਸਹਿਚਾਰ ਵੀ ਖਤਮ ਕੀਤਾ ਅਤੇ ਜਿਹੜਾ ਸਾਡੇ ਸਮਾਜ ਦਾ ਵੀ ਆਵਾ ਉਸ ਨਾਲ ਉੱਤੇ ਹੈ।
ਹੂੰ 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 ਹੂੰ
ਅਤੇ ਕਿਉਂਕਿ ਜੇ ਸਾਨੂੰ ਸਿੱਖਿਆ ਦੇ ਸੰਸਥਾਨ ਹੀ ਚਾਨਣ ਮੁਨਾਰੇ ਨਾ ਬਣਦੇ ਤਾਂ ਸੁਸਾਇਟੀ ਦਾ ਡਾਊਨ ਜਾਣਾ ਤੈਅ ਹੀ ਹੁੰਦਾ, ਅਤੇ ਉਹ ਹੋਇਆ ਵੀ ਹੈ।
ਜੀ। ਪਰ ਮੌਜੂਦਾ ਦੌਰ ਦੀ ਗੱਲ ਕਰੀਏ ਤਾਂ ਸਰਕਾਰਾਂ ਤਾਂ ਲਗਾਤਾਰ ਕਹਿ ਰਹੀਆਂ ਵੀ ਹੁਣ ਪੰਜਾਬ ਦੇ ਭਾਈ ਹਾਲਾਤ ਜਿਹੜੇ ਅੱਗੇ ਨਾਲੋਂ ਬਹੁਤ ਜ਼ਿਆਦਾ ਸੁਖਾਵੇਂ ਹੋਏ ਆ।
ਉਹ ਕਿਸ ਪੱਖ ਤੋਂ ਕਹਿ ਰਹੇ ਹੈ, ਉਹ ਦੱਸ ਨਹੀਂ ਨਾ ਪਾ ਰਹੇ ਵੀ ਜੇ ਸੁਖਾਵੇਂ ਹੁੰਦੇ ਤਾਂ ਮਾਈਗ੍ਰੇਸ਼ਨ ਰੇਟ ਐ ਐਡਾ ਜ਼ਿਆਦਾ ਨਹੀਂ ਹੋਣਾ ਸੀ। ਆਪਾਂ ਦੁਨੀਆ ਦੀ ਸਭ ਤੋਂ ਵਧੀਆ ਧਰਤੀ 'ਤੇ ਬੈਠੇ ਹਾਂ, ਜਿਹਦੇ ਕੋਲ ਚੰਗਾ ਪਾਣੀ ਸੀਗਾ, ਚੰਗੀ ਮਿੱਟੀ ਸੀਗੀ, ਜਿੱਥੇ ਖੇਤੀਬਾੜੀ ਦੀਆਂ ਤਿੰਨ ਤਿੰਨ ਫਸਲਾਂ ਵੀ ਲੈ ਲੈਂਦੇ ਸੀ।
ਹੂੰ ਜੀ। ਹੂੰ
ਤਾਂ ਜੇਕਰ ਉੱਥੇ ਈਵਨ ਵਪਾਰ ਦੀਆਂ ਵੀ ਚੰਗੀਆਂ ਸੰਭਾਵਨਾਵਾਂ ਸਨ, ਤਾਂ ਜੇ ਅਸੀਂ ਉੱਥੋਂ ਕੁਛ ਲੈ ਨਹੀਂ ਪਾਏ ਜਾਂ ਉੱਥੋਂ ਫੇਲ ਹੋ ਗਏ ਹੈ, ਤਾਂ ਉਹਦੀ ਜ਼ਿੰਮੇਵਾਰੀ ਤਾਂ ਕਿਸੇ ਨੂੰ ਲੈਣੀ ਪੈਣੀ ਹੈ ਨਾ।
ਹੂੰ।
ਸਰਕਾਰਾਂ ਦੀ ਜਵਾਬਦੇਹੀ ਬਣਦੀ ਹੈ ਵੀ ਪੰਜਾਬ ਕਿਉਂ ਪਿੱਛੇ ਗਿਆ।